ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 6284862029, 6284862029। ਅੱਜ ਦੀ ਵੀਡੀਓ ਸਪੈਸ਼ਲ ਵੀਡੀਓ ਹੈਗੀ ਹੈ। ਇਹ ਕੋਈ ਵਪਾਰੀ ਵੀਰ ਦੇ ਘਰੋਂ ਨਹੀਂ ਆਪਾਂ ਬਣਾ ਰਹੇ, ਇਹ ਆਪਾਂ ਘਰੇਲੂ ਨਾਰਮਲ ਕਿਸਾਨ ਦੇ ਘਰੋਂ ਬਣਾਉਂਦੇ ਪਏ ਹੈਗੇ ਆ। ਤੇ ਬਾਈ ਕਹਿੰਦਾ ਆਪਾਂ ਸਾਰੇ ਹੀ ਆਪਣੇ ਪਸ਼ੂ ਵਿਕਾਊ ਕਰਨੇ ਹੈਗੇ ਆ। ਬਾਈ ਕੋਲ ਸਾਰੇ ਹੀ ਟੋਪ ਦੀਆਂ ਮੱਝਾਂ ਤੇ ਕੱਟੀਆਂ ਹੈਗੀਆਂ। ਤੇ ਬਾਕੀ ਆਪਾਂ ਡਿਟੇਲ ਬਾਈ ਨਾਲ ਪੁੱਛਦੇ ਹੈਗੇ ਆ, ਬਾਈ ਦਾ ਐਡਰੈਸ, ਬਾਈ ਦੀ ਪ੍ਰੋਪਰ ਡਿਟੇਲ ਬਾਈ ਤੋਂ ਆਪਾਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਜੀ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਮੇਰਾ ਨਾਮ ਰੁਪਿੰਦਰ ਸਿੰਘ, ਪਿੰਡ ਖਾਸੀ ਕਲਾਂ, ਜ਼ਿਲ੍ਹਾ ਲੁਧਿਆਣਾ। ਮੋਬਾਈਲ ਨੰਬਰ 9592901959।
ਇੱਕ ਵਾਰ ਭਾਈ ਫੇਰ ਬੋਲ ਦਿਓ।
9592901959।
ਠੀਕ ਹੈ ਭਾਜੀ, ਫਿਰ ਆਹ ਸਾਰੇ ਕਰ ਰਹੇ ਹੈਗੇ ਹੋ, ਇਹਦੀ ਫਿਰ ਕਿਸ ਹਿਸਾਬ ਨਾਲ?
ਹਾਂ ਵੀਰੇ, ਇਹ ਲੇਬਰ ਦੀ ਪ੍ਰੋਬਲਮ ਆ।
ਅੱਛਾ, ਲੇਬਰ ਦੀ ਪ੍ਰੋਬਲਮ ਹੈਗੀ ਆ।
ਲੇਬਰ ਦੀ ਪ੍ਰੋਬਲਮ ਕਰਕੇ ਵਿਕਾਊ ਕਰੇ ਆ ਸਾਰੇ। ਤੋਕੜ ਗੱਭਣਾਂ ਵਧੀਆ ਨਸਲ ਦੀਆਂ ਮੱਝਾਂ ਨੇ।
ਹਾਂਜੀ ਹਾਂਜੀ, ਸਾਰੀਆਂ ਮੱਝਾਂ ਹੀ ਰੱਖੀਆਂ ਸੀ ਭਾਜੀ ਸ਼ੁਰੂ ਤੋਂ?
ਹਾਂ ਵੀਰੇ, ਮੱਝਾਂ ਹੀ।
ਅੱਛਾ ਭਾਜੀ, ਫਿਰ ਇੱਕ ਇੱਕ ਦੀ ਡਿਟੇਲ ਆਪਾਂ ਦੱਸਦੇ ਹੈਗੇ ਆ।
ਬਿਲਕੁਲ ਜੀ।
ਆਜੋ ਫਿਰ ਇੱਕ ਨੰਬਰ ਵਾਲੀ ਝੋਟੀ ਤੋਂ ਸ਼ੁਰੂ ਕਰ ਲਈਏ।
ਚਲੋ।
ਭਾਜੀ, ਜਿਹੜੀ ਆ ਪਹਿਲੀ ਕੱਟੀ ਹੈਗੀ ਹੈ, ਇਹਦੀ ਪਹਿਲਾਂ ਤੁਸੀਂ ਡਿਟੇਲ ਦੱਸੋ ਭਾਜੀ।
ਵੀਰੇ, ਇਹ ਝੋਟੀ 6 ਮਹੀਨਿਆਂ ਦੀ ਗੱਭਣ ਆ, 7ਵਾਂ ਮਹੀਨੇ ਸ਼ੁਰੂ ਆ।
ਅੱਛਾ ਜੀ, 6 ਮਹੀਨੇ ਚੈੱਕ ਪਾਸ ਹੈ ਭਾਜੀ?
ਹਾਂ ਹਾਂ, ਬਿਲਕੁਲ ਵੀਰੇ।
ਬੰਦਾ ਆਪਣਾ ਡਾਕਟਰ ਲਿਆ ਕੇ ਪੂਰੀ ਤਸੱਲੀ ਕਰਾ ਕੇ ਦੋਗੇ ਜੀ?
ਹਾਂ, ਪੂਰੀ ਤਸੱਲੀ ਕਰ ਸਕਦਾ।
ਸਿੰਗ ਸੁੰਗ ਪੂਰਾ ਚੰਗਾ ਭਾਈ, ਟੌਪ ਦਾ ਹੈਗਾ।
ਹਾਂ।
ਜਾਤ ਨਸਲ ਵੀ ਪੂਰੀ ਹੈ, murrah breed ਚ ਪੈਂਦੀ ਹੈਗੀ ਹੈ। ਬਾਈ ਕਹਿੰਦਾ ਪਹਿਲਨ ਸੂਣਾ ਇਹਨੇ ਤੇ 6 ਮਹੀਨਿਆਂ ਦੀ ਗੱਭਣ ਹੈਗੀ।
ਇਹਦੀ
ਬਾਈ, ਇਹਦਾ ਮਦਰ ਰਿਕਾਰਡ ਹੈਗਾ ਵਗੈਰਾ ਕੁਝ?
ਹਾਂ ਵੀਰੇ, ਇਹਦੇ ਮਦਰ 17-18 ਕਿਲੋ ਇਹਦੀ ਮਾਂ ਦਾ ਦੁੱਧ ਰਿਹਾ।
ਅੱਛਾ, ਦੁੱਧ ਰਿਹਾ ਹੈਗਾ।
ਹਾਂਜੀ ਹਾਂ, ਬਹੁਤ ਇੱਕ ਨੰਬਰ ਦੀ ਝੋਟੀ ਆ।
ਚਲੋ, ਪੂਰੀ ਟੌਪ ਦੀ ਹੈਗੀ ਹੈ ਝੋਟੀ।
ਹਾਂਜੀ ਹਾਂ।
ਤੁਸੀਂ ਪਹਿਲਾਂ ਦੇ ਹਿਸਾਬ ਨਾਲ ਕੱਦ ਵੀ ਪੂਰਾ ਚੰਗਾ ਹੈਗਾ, ਪਿੱਠ ਪੁੱਠ ਪੂਰੀ ਚੰਗੀ ਹੈਗੀ ਆ। ਥਣ ਥੁਣ ਦੇਖੋ ਤੁਸੀਂ, ਪੂਰੇ ਗੈਪ ਤੇ ਲੱਗਾ ਹੋਇਆ। ਭਾਜੀ, ਫਿਰ ਇਹਦੀ ਜਾਇਜ਼ ਜੀ ਡਿਮਾਂਡ ਦੱਸ ਦਿਓ ਜੀ।
ਵੀਰੇ, ਇਹਦੀ ਡਿਮਾਂਡ ਹੈਗੀ ਆ, ਦੇਣ ਲੈਣ ਵਾਲੀ ਗੱਲ, 90,000।
ਅੱਛਾ, 90,000 ਦੀ।
ਹਾਂਜੀ।
ਚੈੱਕ ਪਾਸ ਤੁਸੀਂ ਆਪਣੀ ਡਾਕਟਰ ਨਾਲ ਕਰਾ ਸਕਦੇ ਹੈਗੇ ਹੋ।
ਹਾਂ, ਪੂਰੀ ਸਾਡੀ ਗਾਰੰਟੀ ਆ, ਅਗਲਾ ਆਪਦਾ ਡਾਕਟਰ ਲਿਆ ਸਕਦਾ।
ਬਾਈ ਕਹਿੰਦਾ ਮੇਰੀ ਗਾਰੰਟੀ ਹੈ ਆਪਣੇ ਘਰ ਦੀ, ਤੁਸੀਂ ਆਪਣੀ ਪੂਰੀ ਤਸੱਲੀ ਕਰਾ ਕੇ ਲੈ ਕੇ ਜਾਓ। ਪੂਰੀ ਟੌਪ ਦੀ ਝੋਟੀ ਹੈਗੀ ਹੈ। ਬਾਈ ਨੇ ਮਦਰ ਰਿਕਾਰਡ ਵੀ ਚੰਗਾ ਦੱਸਿਆ ਹੈਗਾ, ਕੱਦ ਵਜਨ ਵੀ ਪੂਰਾ ਹੈਗਾ। ਆਜੋ ਬਾਈ ਫਿਰ ਦੋ। ਬਾਈ, ਜਿਹੜੀ ਇਹ 2 ਨੰਬਰ ਵਾਲੀ ਮੱਝ ਹੈ, ਇਹਦੀ ਡਿਟੇਲ ਦੱਸੋ ਜੀ।
ਵੀਰੇ, ਇਹਦਾ ਸੂਏ ਦਾ ਦੁੱਧ ਵੀਰੇ 14-15 ਲੀਟਰ ਦੁੱਧ ਆ।
ਅੱਛਾ ਜੀ।
ਇੱਕ ਬਹੁਤ ਵਧੀਆ ਮੱਝ ਆ ਪੂਰੀ ਐਨ, ਤੇ ਇਹ ਹੈਗੀ ਆ 7 ਮਹੀਨੇ ਦੀ ਗੱਭਣ ਵੀਰੇ।
ਅੱਛਾ, 7 ਮਹੀਨੇ ਗੱਭਣ ਹੈਗੀ ਹੈ ਨਾਲ ਭਾਜੀ।
ਪੂਰੀ, ਹਾਂ, 7 ਮਹੀਨਿਆਂ ਦੀ ਪੂਰੀ ਚੈੱਕ ਪਾਸ ਆ, ਆਪਣੀ ਗਾਰੰਟੀ ਆ।
ਠੀਕ ਹੈ ਜੀ, ਪਿੱਠ ਪੁੱਠ ਦੇਖੋ ਤੁਸੀਂ।
ਹਾਂ,
ਬਾਈ ਕਹਿੰਦਾ ਮੇਰੀ ਪੂਰੀ ਤਸੱਲੀ ਹੈਗੀ ਆ, ਬਾਕੀ ਤੁਸੀਂ ਆਪਣੀ ਤਸੱਲੀ ਡਾਕਟਰ ਲੈ ਕੇ ਆਓ ਨਾਲ। ਸਿੰਗ ਸੁੰਗ ਇਹਦਾ ਵੀ ਚੰਗਾ ਹੈਗਾ, ਅਡਰ ਕੁਆਲਿਟੀ ਦੇਖੋ ਪੂਰੀ ਟੌਪ ਦੀ ਹੈ। ਭਾਈ, ਇਹ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਵੀਰੇ ਤੀਜੇ ਸੂਏ।
ਅੱਛਾ, ਤੀਜੇ ਸੂਏ ਸੂਣਾ। ਦੁੱਧ ਵਗੈਰਾ ਕਿੰਨਾ ਕੁ ਦੇ ਦੂਗੀ ਐਤਕੀ?
ਇਹ ਵੀਰੇ 14-15 ਲੀਟਰ ਦੁੱਧ ਹੈ ਨਾਰਮਲ ਸੇਵਾ ਤੇ।
ਅੱਛਾ, 14-15 ਕਿਲੋ ਦੁੱਧ ਦੇ ਦੂਗੀ। ਉਹਦਾ ਬਾਈ ਕੱਦ ਵਜਨ ਪੂਰਾ ਹੈਗਾ।
ਹਾਂ, ਪੂਰਾ ਵੀਰੇ।
ਇਹ 6 ਮਹੀਨੇ ਦੀ ਗੱਭਣ ਹੈ ਜੀ?
7 ਦੀ ਵੀਰੇ, 7ਵੇਂ ਸ਼ੁਰੂ ਦੇ ਵਿੱਚ ਆ ਇਹ।
ਅੱਛਾ, 7 ਮਹੀਨੇ ਦੀ ਗੱਭਣ ਹੈਗੀ ਆ।
ਹਾਂ,
ਠੀਕ ਹੈ ਜੀ, ਠੀਕ ਹੈ। ਭਾਜੀ, ਇਹਦੀ ਫਿਰ ਜਾਇਜ਼ ਜੀ ਡਿਮਾਂਡ?
ਇਹਦੀ ਵੀਰੇ ਦੇਣ ਲੈਣ ਵਾਲੀ ਗੱਲ ਪੱਕਾ ਜਾਂ ਮੁੱਲ ਆ ਵੀਰੇ 80,000 ਦੀ ਦਾਂਗੇ।
ਹਾਂਜੀ ਹਾਂਜੀ। ਅੱਛਾ, 80,000। ਬਾਕੀ ਮਾੜਾ ਮੋਟਾ ਮਾਨ ਕਰ ਦੋਗੇ ਭਾਜੀ?
ਹਾਂ, ਮੌਕੇ ਤੇ ਹੋ ਜੂ ਬਾਈ ਜੀ, ਮੌਕੇ ਤੇ।
ਅੱਛਾ, ਮੌਕੇ ਤੇ ਬਾਈ ਕਹਿੰਦਾ ਮਾੜਾ ਮੋਟਾ ਮਾਨ ਹੋ ਜਾਊਗਾ।
ਹਾਂ, ਦੇਣ ਲੈਣ ਵਾਲੀਆਂ ਗੱਲਾਂ ਨੇ ਵੀਰੇ, ਆਪਾਂ ਬਾਹਲਾ ਰੇਟ ਨਹੀਂ ਮੰਗਦੇ।
ਬਸ ਠੀਕ ਹੈ, ਠੀਕ ਹੈ ਭਾਜੀ। ਭਾਜੀ, ਫਿਰ ਅਗਲੀ 3 ਨੰਬਰ।
ਭਾਈ, ਜਿਹੜੀ ਆ 3 ਨੰਬਰ ਵਾਲੀ ਮੱਝ ਹੈ, ਇਹਦੀ ਡਿਟੇਲ ਦੱਸੋ ਭਾਜੀ।
ਵੀਰੇ, ਇਹ 8ਵੇਂ ਮਹੀਨੇ ਆ।
ਅੱਛਾ ਜੀ।
8ਵੇਂ ਮਹੀਨੇ ਦਾ ਦੁੱਧ ਬਹੁਤ ਵਧੀਆ ਰਿਕਾਰਡ ਹੈ ਇਹਦਾ, 15 16 15 16 ਲੀਟਰ ਆਮ ਦੁੱਧ ਜਾਂਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਪਿੱਛੇ ਦੇਖੋ ਝੋਲੀ ਝੋਲੀ ਬਹੁਤ।
ਪਿੱਠ ਪੁੱਠ ਪੂਰੀ ਚੰਗੀ ਹੈਗੀ ਆ, ਅਡਰ ਕੁਆਲਿਟੀ ਵੀ ਦੇਖੋ, ਪੂਰਾ ਟੌਪ ਦਾ ਥਣ ਲੱਗਾ, ਕੱਲਾ ਕੱਲਾ ਗੈਪ ਤੇ ਹੈਗਾ।
ਹਾਂਜੀ ਹਾਂ ਹਾਂ।
ਭਾਜੀ, ਇਹਨੇ ਕਿੰਨਵੇਂ ਸੂਏ ਸੂਣਾ?
ਇਹਨੇ ਵੀਰੇ ਹੁਣ ਤੀਜੇ ਸੂਏ ਇਹਨੇ ਸੂਣਾ ਵੀਰੇ।
ਅੱਛਾ, ਤੀਜੇ ਹੀ ਇਹਨੇ ਸੂਣਾ ਹੈਗਾ।
ਹਾਂਜੀ ਹਾਂ।
ਤੇ ਭਾਈ, ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ 15 16 ਲੀਟਰ, ਹਾਂ, ਵੱਧ ਦਊ, ਘੱਟ ਨਹੀਂ ਦਿੰਦੀ ਹੈਗੀ।
ਅੱਛਾ, 15 16 ਦੇ ਦੂਗੀ, ਠੀਕ ਹੈ। ਹਾਂਜੀ ਜੀ। ਇਹ ਕਿੰਨਵੇਂ ਮਹੀਨੇ 'ਚ ਭਾਜੀ?
ਇਹ 8ਵੇਂ ਮਹੀਨੇ ਦੇ ਵਿੱਚ ਆ ਬਾਈ ਜੀ।
ਠੀਕ ਹੈ, 8ਵੇਂ ਮਹੀਨੇ ਦੀ ਗੱਭਣ ਹੈਗੀ। ਭਾਜੀ, ਇਹਦੀ ਫਿਰ ਜਾਇਜ਼ ਜੀ ਡਿਮਾਂਡ?
ਹਾਂਜੀ ਹਾਂ। ਇਹਦੀ ਵੀਰੇ ਜਾਇਜ਼ ਜੀ ਡਿਮਾਂਡ, ਦੇਣ ਲੈਣ ਵਾਲੀ ਗੱਲ ਵੀਰੇ, ਇਹਦਾ 80,000 ਰੁਪਏ, 80 ਲੱਖ।
ਅੱਛਾ, ਇਹਦਾ ਵੀ 80,000। ਬਾਕੀ ਮਾੜਾ ਮੋਟਾ ਬਾਈ ਕਹਿੰਦਾ ਮਾਨ ਹੋ ਜਾਊਗਾ, ਮੌਕੇ ਤੇ ਆਏਗਾ ਇਹਦਾ।
ਹਾਂ, ਮਾਨ ਤਾਨ ਕਰ ਲਾਂਗੇ। ਹਾਂ,
ਉਹਦਾ ਵਜਨ ਵਜਨ ਪੂਰਾ ਹੈਗਾ, ਥਣ ਥੁਣ ਪੂਰਾ ਚੰਗਾ ਹੈਗਾ।
ਥਾਣ ਚੱਡੇ ਫੁੱਲ ਗਾਰੰਟੀ ਵੀਰੇ, Full guarantee.
ਅੱਛਾ, ਥਣਾ ਥੁਣਾ ਦੀ ਪੂਰੀ ਤਸੱਲੀ ਹੈਗੀ ਆ।
ਹਾਂ ਹਾਂ, ਬਿਲਕੁਲ, ਜਿਹੜੀ ਗੱਲ ਕਰਾਂਗੇ ਵੀਰੇ ਦੱਸ ਕੇ ਕਰਾਂਗੇ, ਗਾਰੰਟੀ ਨਾਲ ਦਵਾਂਗੇ।
ਬਸ ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਭਾਈ, ਜੇ ਕੋਈ ਆਨਲਾਈਨ ਮੰਗਾਉਣਾ ਚਾਹੇ, ਉਹਦੀ ਪੂਰੀ ਤਸੱਲੀ ਵੀਡੀਓ ਕਾਲ ਤੇ ਕਰਾ ਦੋਗੇ?
ਹਾਂ ਵੀਰੇ, ਬਿਲਕੁਲ ਜੀ ਬਿਲਕੁਲ।
ਬਸ ਠੀਕ ਹੈ। ਚਲੋ ਭਾਈ ਜੀ, ਫਿਰ ਅਗਲੀ ਮੱਝ ਤੇ ਆ ਜਾਓ। ਭਾਈ, ਜਿਹੜੀ ਆ ਮੱਝ ਦਿਖਾਈ, ਇਹਦੀ ਡਿਟੇਲ ਦੱਸਿਓ ਭਾਜੀ।
ਇਹਦਾ ਵੀਰੇ ਇਹ ਜਿਹੜੀ ਝੋਟੀ ਆ, ਇਹਨੇ ਵੀਰੇ ਹੁਣ ਦੂਏ ਸੂਏ ਸੂਣਾ।
ਹਾਂਜੀ। ਅੱਛਾ, ਦੂਜੇ ਸੂਏ ਸੂਣਾ।
ਹਾਂ, 5 ਮਹੀਨਿਆਂ ਦੀ ਗੱਭਣ, 5 ਪੂਰੇ ਹੋ ਗਏ ਵੀਰੇ, 6ਵੇਂ ਮਹੀਨੇ ਦੇ ਵਿੱਚ ਆ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੱਦ ਕੁੱਦ ਪੂਰਾ ਹੈਗਾ ਇਹਦਾ।
ਹਾਂ, ਕੱਦ ਪੂਰਾ ਵੀਰੇ, ਇਹ ਤਿਲ ਆ।
ਅੱਛਾ, ਤਿਲ ਹੈਗੀ ਆ।
ਹਾਂ ਜੀ, ਇਹ ਤਿਲ ਝੋਟੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਹੁਣ ਹੈ ਨਹੀਂ ਵੀਰੇ, ਡਰਾਈ ਹੋਈ ਪਿਆ।
ਦੁੱਧ ਹੈਗਾ ਭਾਜੀ? ਅੱਛਾ, ਦੁੱਧ ਡਰਾਈ ਹੈਗੀ ਆ।
ਹਾਂਜੀ ਹਾਂ, ਦੁੱਧ ਦਾ ਰਿਕਾਰਡ ਬਹੁਤ ਸੋਹਣਾ ਰਿਹਾ, ਭਲੂਣ ਦਾ ਇਹਦਾ ਵੀਰੇ 13 ਲੀਟਰ ਦਾ ਰਿਕਾਰਡ ਰਿਹਾ।
ਇਹ ਤਿਲ ਹੈਗੀ ਆ। ਅੱਛਾ, ਠੀਕ ਹੈ। ਬਾਈ ਕਹਿੰਦਾ ਪਲੂਨ ਦਾ 13 ਲੀਟਰ ਦਾ ਹੈਗਾ।
ਹਾਂ, 13 ਪਲੱਸ। ਹਾਂ, ਆਰਾਮ ਨਾਲ ਪਾਊ ਵੀਰੇ, ਵੱਧ ਪਾਊ, ਘੱਟ ਨਹੀਂ ਪਾਉਂਦੀ।
ਐਤਕੀ ਬਾਈ ਫਿਰ ਪਾ ਦੂਗੀ 13 14? ਬਸ ਠੀਕ ਆ। ਸਿੰਗ ਸੁੰਗ ਇਹਦਾ ਵੀ ਪੂਰਾ ਚੰਗਾ ਲੱਗਾ ਹੋਇਆ। ਥਣ ਥੁਣ ਦੇਖੋ, ਬਾਈ ਕਹਿੰਦਾ ਤਿਲ ਹੈਗੀ ਆ, ਆਪਣੀ ਤੁਸੀਂ ਤਸੱਲੀ ਕਰਾ ਕੇ ਲੈ ਕੇ ਜਾਓ।
ਹਾਂ ਹਾਂ
ਗੱਬਨ ਚੈੱਕ ਦੀ ਵੀ ਆਪਣੀ ਤਸੱਲੀ ਕਰਾ ਕੇ ਜਾਓ।
ਹਾਂ, ਫੁੱਲ ਗਾਰੰਟੀ ਆ, ਤਸੱਲੀ ਕਰਾ ਸਕਦਾ, ਡਾਕਟਰ ਨਾਲ ਲਿਆ ਸਕਦੇ ਆ।
ਬਸ ਠੀਕ ਆ, ਠੀਕ ਹੈ, ਠੀਕ ਹੈ। ਭਾਈ, ਇਹਦੀ ਜਾਇਜ਼ ਜੀ ਡਿਮਾਂਡ?
ਵੀਰੇ ਇਹ ਦੇਣ ਲੈਣ ਵਾਲੀ ਗੱਲ ਦੱਸੀ ਇਹਦਾ ਹੀ, ਇਹਦਾ ਵੀਰੇ 70,000 ਰੁਪਏ ਲੈ ਲਾ।
ਹਾਂਜੀ ਹਾਂਜੀ। ਅੱਛਾ, 70,000। ਬਾਕੀ ਮਾੜਾ ਮੋਟਾ ਬਾਈ ਕਹਿੰਦਾ ਮਾਨ ਹੋ ਜਾਊਗਾ।
ਹਾਂ
ਆ ਦੇਖ ਲਓ, ਪੂਰੀ ਟੌਪ ਦੀ ਹੈ, ਪਿੱਠ ਪੁੱਠ ਪੂਰੀ ਚੰਗੀ ਹੈਗੀ ਹੈ ਇਹਦੀ। ਬਾਈ, ਇਹ ਜਿਹੜੀ ਅਗਲੀ ਮੱਝ ਦਿਖਾਈ ਹੈ, ਇਹਦੀ ਡਿਟੇਲ ਦੱਸੋ ਜੀ।
ਹਾਂ ਵੀਰੇ, ਇਹਨੇ ਤੀਜੇ ਸੂਏ ਸੂਣਾ ਤੇ ਇਹਦਾ ਵੀਰੇ 12 13 ਲੀਟਰ ਦੁੱਧ ਹੁੰਦਾ ਸੂਏ ਦਾ।
ਅੱਛਾ ਜੀ। ਅੱਛਾ, ਠੀਕ ਹੈ। ਪਿੱਠ ਪੁੱਠ ਇਹਦੀ ਵੀ ਚੰਗੀ ਹੈਗੀ ਆ ਉੱਦਾਂ।
ਹਾਂ, ਬਹੁਤ ਸੋਹਣੀ ਝੋਟੀ ਆ। ਤੇ ਹਾਂ,
ਆ ਦੇਖ ਲਓ, ਕੱਦ ਵਜਨ ਇੱਕ ਵਾਰ ਦੇਖੋ, ਚੰਗਾ ਹੈਗਾ।
ਇਹਨੇ
ਕਿੰਨਾ ਕੁ ਦੁੱਧ ਪਾ ਜੂਗੀ ਭਾਜੀ ਐਤਕੀ?
ਵੀਰੇ 12 13 14 ਲੀਟਰ ਵਧੀਆ ਬਾਜੂ ਸੇਵਾ ਤੇ।
ਅੱਛਾ, ਪਾ ਦੂਗੀ।
ਹਾਂ, ਵਧੀਆ ਸੇਵਾ ਤੇ ਨਾ 14 15 ਨੂੰ।
ਬਾਕੀ ਦੁੱਧ ਸੇਵਾ ਦਾ ਹੀ ਹੈਗਾ ਭਾਜੀ।
ਹਾਂ,
ਥਣ ਤੁਹਾਨੂੰ ਇਹਦਾ ਵੀ ਵਧੀਆ ਚੰਗਾ ਲੱਗਾ ਹੋਇਆ। ਬਾਈ, ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਵੀਰੇ ਇਹ ਵੀ 7 ਮਹੀਨੇ ਦੀ ਇਹ ਆ ਵੀਰੇ।
ਅੱਛਾ, 7 ਮਹੀਨੇ ਦੀ ਹੈਗੀ ਆ।
ਹਾਂ ਵੀ 6 ਲਾਟ 7 ਉਹ ਪੂਰੀ ਗਾਰੰਟੀ ਆ ਵੀਰੇ।
ਪੂਰੀ ਤੁਹਾਡੀ ਤਸੱਲੀ ਆ? ਬਸ ਠੀਕ ਹੈ। ਬਾਈ ਕਹਿੰਦਾ ਬਾਕੀ ਆਪਣੀ ਤੁਸੀਂ ਤਸੱਲੀ ਕਰਾ ਕੇ ਲੈ ਕੇ ਜਾਓ।
ਹਾਂ,
ਬਾਈ, ਇਹਦੀ ਫਿਰ ਜਾਇਜ਼ ਜੀ ਡਿਮਾਂਡ?
ਇਹਦੀ ਵੀਰੇ ਮੰਗ ਨੂੰ ਜੋ ਮਰਜ਼ੀ ਕਹਿ ਲਈਏ ਵੀਰੇ, ਹਾਂ ਨਾ 75,000 ਦੀ।
ਬਸ ਠੀਕ ਹੈ। ਮਾੜਾ ਮੋਟਾ ਭਾਈ ਮਾਨ ਕਰ ਦਿਓ ਆਏਗਾ ਇਹਦਾ।
ਹਾਂ ਹਾਂ ਨਹੀਂ, ਹਾਂ ਬਸ ਇਹਦਾ ਵੀਰੇ ਥੋੜਾ ਬਹੁਤਾ 1500 ਹੀ ਇਹਦੇ ਵਿੱਚ, ਤੇ ਬਾਕੀ ਉਹਨਾਂ ਵਿੱਚ ਦੇਖ ਲਾਂਗੇ ਆਪਾਂ, ਠੀਕ ਨੀ?
ਬਸ ਠੀਕ ਹੈ, ਠੀਕ ਹੈ। ਬਸ ਠੀਕ ਹੈ, ਠੀਕ ਹੈ ਭਾਜੀ, ਠੀਕ ਹੈ ਜੀ।
ਤੇ ਹਾਂ, ਪੂਰਾ ਜਾਇਜ਼ ਮੁੱਲ ਹੈ।
ਹਾਂਜੀ, ਠੀਕ ਹੈ। ਆ ਫਿਰ ਭਾਜੀ ਅਗਲੀ ਮੱਝ ਲਿਆਓ।
ਹਾਂ
ਭਾਈ, ਜਿਹੜੀ ਆਹ ਮੱਝ ਦਿਖਾਇਓ, ਇਹਦੀ ਡਿਟੇਲ ਦੱਸਿਓ ਜੀ।
ਵੀਰੇ, ਇਹਨੇ ਚੌਥੇ ਸੂਏ ਸੂਣਾ।
ਅੱਛਾ, ਚੌਥੇ ਸੂਏ ਸੂਣਾ।
ਹਾਂ, 7 ਮਹੀਨਿਆਂ ਦੀ ਗੱਭਣ ਆ ਵੀਰੇ ਇਹ।
ਅੱਛਾ, ਇਹ ਵੀ ਚੈੱਕ ਪਾਸ ਆ 7 ਮਹੀਨਿਆਂ ਦੀ।
ਹਾਂਜੀ, ਇਹਦੇ ਥੱਲੇ ਹੁਣ ਵੀ 5-6 ਕਿਲੋ ਦੁੱਧ ਆ ਬਿਨਾਂ ਦਾਣੇ ਤੋਂ।
ਅੱਛਾ ਅੱਛਾ, ਉੱਦਾਂ ਇਹਨੂੰ ਡਰਾਈ ਫੀਡ ਦਿੰਦੇ ਪਏ ਹੋ, ਪਰ ਬਾਈ ਕਹਿੰਦਾ ਹਲੇ ਵੀ 5-6 ਕਿਲੋ ਹੈਗਾ ਭਾਈ ਦੁੱਧ।
ਹਾਂਜੀ। ਹਾਂ ਹਾਂ, ਡਰਾਈ ਕਰਨੀ ਆ ਵੀਰੇ ਹੁਣ ਇਹ। ਹਾਂ, ਡਰਾਈ ਫੀਡ ਚੱਲਦੀ ਆ ਇਹਦੀ ਤੇ।
ਬਸ ਠੀਕ ਹੈ, ਹੋਰ ਥੋੜੇ ਦਿਨ ਡਰਾਈ ਹੋ ਜੂਗੀ ਭਾਜੀ ਪੂਰੀ।
ਹਾਂਜੀ ਹਾਂ, ਬਿਲਕੁਲ ਵੀਰੇ।
ਆਪਣੀ ਤੁਸੀਂ ਗੱਬਨ ਬਾਸੀ ਚੈੱਕ ਪੂਰੀ ਤਸੱਲੀ ਕਰਾ ਕੇ ਲੈ ਕੇ ਜਾਓ।
ਹਾਂ ਵੀਰੇ, ਇਹਦਾ ਸੱਜਰ ਦਾ ਦੁੱਧ 18-19 ਲੀਟਰ ਦੁੱਧ ਆ।
ਹਾਂਜੀ, ਅੱਛਾ, 18-19 ਸੀਗਾ।
ਹਾਂਜੀ ਹਾਂ, ਆਰਾਮ ਨਾਲ ਦਊ ਵੀਰੇ, ਆਰਾਮ ਨਾਲ ਦਊ।
ਐਤਕੀ ਭਾਜੀ ਦੇ ਦੂਗੀ ਇੰਨਾ ਕੁ? ਬਸ ਠੀਕ ਆ। ਕੱਦ ਵਜਨ ਇਹਦਾ ਵੀ ਚੰਗਾ ਹੈਗਾ, ਤੁਸੀਂ ਇੱਕ ਵਾਰ ਫੇਸਬੁੱਕ ਹੀ ਦੇਖੋ, ਥਣ ਥੁਣ ਵੀ ਪੂਰਾ ਚੰਗਾ ਲੱਗਾ।
ਹਾਂ ਤੁਸੀਂ, ਹਾਂਜੀ ਹਾਂ, 7ਵੇਂ ਮਹੀਨੇ ਦੇ ਲਾਸਟ ਦਿਨਾਂ ਤੇ ਆਈ ਹੋਈ ਆ ਹੁਣ।
ਠੀਕ ਹੈ ਠੀਕ ਹੈ।
ਹਾਂਜੀ,
ਬਾਈ, ਇਹਦੀ ਜਾਇਜ਼ ਜੀ ਡਿਮਾਂਡ?
ਇਹਦੀ ਵੀਰੇ ਦੇਣ ਲੈਣ ਜੀ ਵਾਲੀ ਗੱਲ 85,000 ਰੁਪਏ।
ਬਸ ਠੀਕ ਹੈ, ਬਾਈ ਕਹਿੰਦਾ ਦੇਣ ਲੈਣ ਵਾਲੇ ਮੁੱਲ ਹੈਗੇ ਨੇ, ਬਾਕੀ ਮਾੜਾ ਮੋਟਾ ਬਾਈ ਕਹਿੰਦਾ ਆਏਗਾ, ਇਹਦਾ ਮਾਨ ਹੋ ਜਾਊਗਾ ਜ਼ਰੂਰ।
ਹਾਂ
ਆਜੋ ਭਾਜੀ, ਫਿਰ ਅਗਲੀ ਮੱਝ ਦਿਖਾਓ।
ਬਹੁਤ ਸੋਹਣੀ। ਹਾਂ
ਅਗਲੀ ਮੱਝ ਦੇਖੋ ਤੁਸੀਂ, ਵਜਨ ਵੁਜਨ ਇਹਦਾ ਵੀ ਪੂਰਾ ਚੰਗਾ, ਥਣ ਥੁਣ ਇਹਨੂੰ ਵੀ ਵਧੀਆ ਲੱਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂਜੀ ਭਾਈ, ਜਿਹੜੀ ਅਗਲੀ ਮੱਝ ਦਿਖਾ ਰਹੇ ਹੋ, ਇਹਦੀ ਡਿਟੇਲ ਦੱਸੋ ਜੀ।
ਵੀਰੇ, ਇਹ 8 ਮਹੀਨਿਆਂ ਦੀ ਗੱਭਣ ਆ।
ਅੱਛਾ, ਇਹ ਵੀ 8 ਮਹੀਨੇ ਗੱਭਣ ਹੈ।
ਹਾਂਜੀ, ਹੁਣ ਵੀ ਇਹਦੇ ਥੱਲੇ ਦੁੱਧ 4 ਕਿਲੋ ਨਾਲ ਡਰਾਈ ਕਰਦੇ ਆ ਇਹਨੂੰ, ਡਰਾਈ ਫੀਡ ਇਹਦੀ ਸ਼ੁਰੂ ਕੀਤੀ ਹੋਈ ਆ।
ਅੱਛਾ ਜੀ, ਪੇਟ ਪੁੱਟ ਇਹਦੀ ਵੀ ਭਾਈ ਚੰਗੀ ਹੈਗੀ ਆ ਉਦਾਂ।
ਹਾਂ, ਤੇ ਸਰ ਵੀਰੇ ਲੇਬਰ ਦੀ, ਹਾਂਜੀ ਹਾਂ, ਲੇਬਰ ਦੀ ਕਮੀ ਕਰਕੇ ਵੇਚਦੇ ਆ, ਹੋਰ ਕੋਈ ਨਹੀਂ ਹੈਗਾ।
ਅੱਛਾ
8 ਮਹੀਨਿਆਂ ਦੀ ਗੱਭਣ ਆ ਇਹ ਤੇ 4-5 ਲੀਟਰ ਹਜੇ ਵੀ ਦੁੱਧ ਆ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ। ਇਹਨੇ ਭਾਈ ਕਿੰਨਵੇਂ ਸੂਏ ਸੂਣਾ?
ਇਹਨੇ ਵੀਰੇ ਤੀਜੇ ਸੂਏ ਸੂਣਾ ਇਹਨੇ।
ਅੱਛਾ, ਤੀਜੇ ਸੂਣਾ ਹੈਗਾ। ਕਿੰਨਾ ਕੁ ਦੁੱਧ ਪਾਜੂਗੀ ਭਾਈ ਤੁਹਾਡੇ ਹਿਸਾਬ ਨਾਲ?
ਹਾਂਜੀ ਹਾਂ, ਦੁੱਧ ਵੀਰੇ 16-17 ਲੀਟਰ, ਬਹੁਤ ਸੋਹਣੀ ਜਾਤ ਦੀ ਆ, ਇਹੋ ਜੀ ਗੱਲ ਨਹੀਂ ਹੈਗੀ।
ਅੱਛਾ, 16-17 ਦੇ ਦੂਗੀ। ਹਾਂਜੀ ਹਾਂਜੀ, ਥਣ ਥੁਣ ਤਾਂ ਇਹਦਾ ਵੀ ਪੂਰਾ ਚੰਗਾ ਲੱਗਾ, ਪੂਰੇ ਗੈਪ ਤੇ ਹੈਗਾ। ਭਾਈ, ਇਹਦੀ ਵੀ ਜਾਇਜ਼ ਜੀ ਡਿਮਾਂਡ?
ਹਾਂਜੀ ਹਾਂ ਵੀਰੇ, 80,000 ਰੁਪਇਆ ਲੈ ਲਾਂਗੇ।
ਅੱਛਾ, 80 ਦੀ।
ਹਾਂ ਹਾਂ, ਮਾਨ ਤਾਨ ਕਰ ਜਾਂਗੇ ਇਹਦੇ ਚੋਂ।
ਬਾਕੀ ਮਾੜਾ ਮੋਟਾ ਬਾਈ ਕਹਿੰਦਾ ਮਾਨ ਹੋ ਜਾਊਗਾ। ਠੀਕ ਹੈ, ਉੱਦਾਂ ਤੁਸੀਂ ਮੱਝ ਦੇਖੋ ਪੂਰੀ ਚੰਗੀ ਹੈਗੀ ਆ।
ਹਾਂ, 8 ਮਹੀਨਿਆਂ ਦੀ ਗੱਭਣ ਆ, ਬਾਕੀ ਆਪਣੀ ਪੂਰੀ ਗਾਰੰਟੀ ਆ, ਥਣ ਚੱਡੇ ਦੀ ਪੂਰੀ।
ਬਸ ਠੀਕ ਹੈ, ਬਾਈ ਦੀ ਤਸੱਲੀ ਹੈ। ਬਾਈ ਕਹਿੰਦਾ ਆਪਣੀ ਤੁਸੀਂ ਨਾਲ ਡਾਕਟਰ ਲੈ ਕੇ ਆਓ, ਪੂਰੀ ਤਸੱਲੀ ਕਰਾ ਕੇ ਭੇਜਾਂਗੇ। ਕੱਟੀ ਦੇਖੋ ਪੂਰੀ ਟੌਪ ਦੀ ਹੈ, ਕੱਦ ਵਜਨ ਦੇਖੋ ਕੱਟੀ ਦਾ, ਥਣ ਥੁਣ ਪੂਰਾ ਚੰਗਾ ਹੈ। ਭਾਈ, ਜਿਹੜੀ ਇਹ ਕੱਟੀ ਤੋਰ ਰਹੇ, ਇਹਦੀ ਡਿਟੇਲ ਦੱਸਿਓ ਜੀ।
ਵੀਰੇ ਇਹ ਮੀਣੀ ਕੱਟੀ ਆ, ਦੋ ਦੰਦ ਆ, ਝਾਲਰ ਝੁੱਲਰ ਬਹੁਤ ਸੋਹਣੀ ਆ ਵੀਰੇ, ਕੱਦ ਕਾਠ ਬਹੁਤ ਖੁੱਲਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਇਹ ਭਾਈ ਗੱਭਣ ਹੈਗੀ ਆ?
ਨਹੀਂ ਵੀਰੇ, ਇਹ ਗੱਭਣ ਨਹੀਂ ਹੈਗੀ।
ਅੱਛਾ ਜੀ,
ਹਾਂਜੀ ਹਾਂ, ਬਸ ਇਹ ਪਹਿਲਾਂ ਤਾਰਾਂ ਜਿਹੀਆਂ ਦੰਦੀ ਆ ਹੁਣ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂ,
ਚਲੋ ਬਾਈ ਕਹਿੰਦਾ ਥਣ ਥੁਣ ਦੇਖੋ ਇੱਕ ਵਾਰ ਤੁਸੀਂ ਨੇੜਿਓਂ ਚੈੱਕ ਕਰੋ ਥਣ, ਕੱਟੀ ਦਾ ਥਣ ਦੇਖੋ ਪੂਰਾ ਚੰਗਾ ਲੱਗਾ ਹੋਇਆ। ਭਾਈ ਉਧਰ ਨੂੰ ਕਰ ਲਓ ਮਾੜੀ ਜੀ, ਥਣ ਥੁਣ ਦੇਖੋ ਪੂਰਾ ਚੰਗਾ ਲੱਗਾ।
ਠੀਕ ਹੈ ਬਾਈ।
ਭਾਈ, ਇਹਦੀ ਜਾਇਜ਼ ਜੀ ਡਿਮਾਂਡ?
ਵੀਰੇ ਦੇਣ ਲੈਣ ਜੀ ਵਾਲੀ ਗੱਲ 65,000 ਰੁਪਇਆ।
ਅੱਛਾ, 65,000 ਦੇ ਦੋਗੇ, ਬਾਕੀ ਮਾੜਾ ਮੋਟਾ ਮਾਨ ਬਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂ, ਬਾਕੀ ਮੌਕੇ ਤੇ ਹੋ ਜੂ ਵੀਰੇ, ਜਿਹੋ ਜਿਹਾ।
ਭਾਈ, ਇੱਕ ਵਾਰ ਤੁਸੀਂ ਆਪਣਾ ਨਾਮ ਤੇ ਐਡਰੈਸ ਫੇਰ ਦੱਸ ਦਿਓ।
ਵੀਰੇ ਮੇਰਾ ਨਾਮ ਰੁਪਿੰਦਰ ਸਿੰਘ, ਪਿੰਡ ਖਾਸੀ ਕਲਾਂ, ਡਿਸਟ੍ਰਿਕਟ ਲੁਧਿਆਣਾ ਤੇ 9592901959।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰ ਮੋਬਾਈਲ ਨੰਬਰ ਦੱਸੋ ਜੀ। ਠੀਕ ਹੈ ਬਾਈ, ਇੱਕ ਵਾਰ ਫੇਰ ਵੀ ਕਿਸਾਨ ਵੀਰਾਂ ਨੂੰ ਕਲੀਅਰ ਕਰ ਦਿਓ, ਤੁਸੀਂ ਸਾਰੇ ਪਸ਼ੂ ਵੇਚਦੇ ਪਏ ਹੈਗੇ ਹੋ, ਇਹਦੇ ਪਿੱਛੇ ਰੀਜ਼ਨ ਕੀ ਹੈਗਾ ਜੀ?
ਵੀਰੇ ਰੀਜਨ ਲੇਬਰ ਦਾ।
ਅੱਛਾ, ਲੇਬਰ ਦਾ ਹੀ ਹੈ।
ਹਾਂ, ਉਹ ਨਾ ਕਮਾਈ ਤਾਂ ਬਹੁਤ ਸੋਹਣੀ ਆ ਵੀਰੇ, ਬਹੁਤ ਜ਼ਿਆਦਾ ਸੋਹਣੀ ਆ, ਤੇ ਕੰਮ ਤਾਂ ਜਿਵੇਂ ਕਹਿੰਦੇ ਨੇ ਬਹੁਤ ਵਧੀਆ ਵਾ, ਸਿਰਫ ਇੱਕ ਦੋ ਪਸ਼ੂ ਰੱਖਣੇ ਆ ਘਰ ਵਾਸਤੇ।
ਉੱਦਾਂ ਕੰਮ 'ਚ ਹੈਗਾ ਮਾੜਾ ਮੋਟਾ, ਕਮਾਈ ਕੋਈ ਵਧੀਆ ਹੈਗੀ ਹੈ ਕੰਮ ਦੀ? ਅੱਛਾ, ਕਮਾਈ ਵਧੀਆ ਹੈਗੀ ਆ। ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਅੱਛਾ, ਬਸ ਘਰ ਦੇ ਦੁੱਧ ਜੋਗਾ ਬਸ।
ਹਾਂ ਹਾਂਜੀ ਹਾਂ
ਉੱਦਾਂ ਬਾਈ ਕਹਿੰਦਾ ਕੰਮ 'ਚ ਵਧੀਆ ਹੈਗਾ, ਪ੍ਰੋਫਿਟ ਹੈਗਾ ਮਾੜਾ ਬਾ ਵਧੀਆ ਹੈਗਾ।
ਹਾਂ, ਪ੍ਰੋਫਿਟ ਬਹੁਤ ਆ ਵੀਰੇ, ਪ੍ਰੋਫਿਟ ਵਾਲੀ ਗੱਲ।
ਠੀਕ ਹੈ ਜੀ। ਬਾਈ ਦੇ ਸਾਰੇ ਹੀ ਪਸ਼ੂ ਵਿਕਾਊ ਨੇ, ਜਿਸ ਕਿਸੇ ਭਰਾ ਨੂੰ ਵੀ ਕੋਈ ਵੀ ਪਸ਼ੂ ਪਸੰਦ ਆਵੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।